ਖਾਸ ਗੱਲ ਇਹਦੀ ਇਹ ਆ, ਨੀਲੀ ਰਾਵੀ ਤਾਂ ਹੈ ਹੀ ਹੈ, ਨਾਲ ਮੀਣੀ ਵੀ ਹੈ।
ਨੂੰ ਸਿੰਘ ਹੋਊ। ਮੀਣੀ ਵੀ ਹੈ।
ਅੱਧਾ ਦੀ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਥਣ ਦੂਰਾ ਲੱਗਿਆ। ਤੇ ਇਸ ਵਾਰੀ ਕਿੰਨਾ ਕੁ ਦੁੱਧ ਦੇ ਸਕਦੀ ਆ?
ਬਈ 14 ਕਿਲੋ ਤਾਂ ਕੱਢੂਗੀ ਜਮਾ।
13-14 ਕਿਲੋ ਨਾ।
ਹਾਂ ਹਾਂ।
ਲੈ ਸੱਜਣੋ, ਪਿੰਡ ਧੰਦੀਵਾਲ ਤੋਂ ਨਾ ਘਰੇਲੂ ਸੱਜਣ ਕੋਲੋਂ ਇੱਕ ਤਾਂ ਦੂਜਾ ਸੂਆ ਤਾਜੀ ਸੂਈ ਝੋਟੀ ਲੱਗਿਆ ਦਿਖਾਉਣ, ਤੇ ਮਗਰ ਕੱਟੀ ਵੀ ਬਹੁਤ ਕਮਾਲ ਦੀ ਹੈ, ਚੰਗੇ ਸੀਮਨ ਦੀ, ਤੇ ਇੱਕ ਨੀਲੀ ਰਾਵੀ ਦੀ ਕੱਟੀ ਦਿਖਾ ਦਾਂਗੇ। ਟੋਟਲ 2 ਪਸ਼ੂ ਦਿਖਾਵਾਂਗੇ। ਇਹ ਬਾਈ ਕਹਿੰਦਾ ਕਿਸੇ ਮਜਬੂਰੀ ਕਾਰਨ ਪਸ਼ੂ ਸੇਲ ਕਰਨੇ ਆ, ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਹੋ ਠੀਕ ਆ ਬਈ, ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਹਾਂ, ਉੱਚੀ ਬੋਲ ਜਾਵਾਂ, ਰੋਟੀ ਰਾਟੀ ਖਾ ਕੇ ਆਏ ਆ?
ਹਾਂ ਹਾਂ, ਜਮਾ ਓਕੇ।
ਠੀਕ ਹੈ ਗੱਲ। ਤੇ ਪਿੰਡ ਧੰਦੀਵਾਲ ਮੇਰਾ ਖਿਆਲ ਆ ਧੂਰੀ ਦੇ ਨੇੜੇ ਤੇੜੇ ਆ ਗਿਆ ਨਾ?
ਹਾਂਜੀ, ਧੂਰੀ ਤੋਂ 12-13 ਕਿਲੋਮੀਟਰ।
ਠੀਕ ਹੈ ਗੱਲ। ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ।
ਹਾਂਜੀ।
ਆ ਮਾਰ ਦੇ ਗਰੀ ਕੈਮਰਾ, ਊਂ ਸੁਭਾਅ ਦੀ ਠੰਡੀ ਆ ਨਾ। ਆ ਕੱਦ ਕਾਠ ਫੁੱਲ, ਸੁਭਾਅ ਦੀ ਠੰਡੀ, ਸਿੰਗ ਜਿੱਦਾਂ ਦਾ ਹੈਗਾ ਤੁਹਾਡੇ ਸਾਹਮਣੇ ਆ।
ਹਾਂਜੀ ਹਾਂ, ਜਮਾਂ ਠੰਡੇ ਆ।
ਤੇ ਕੱਟੀ ਕਿਹੜੇ ਸੀਮਨ ਦੀ ਆ ਬਾਈ ਨਾਲੇ ਦੇ?
ਕੱਟੀ ਬਈ ਇਹ ਸਿਕੰਦਰ ਦੀ ਆ, Lakshmi dairy farm ਵਾਲੇ ਦੀ।
Lakshmi dairy farm ਵਾਲਿਆਂ ਦੇ ਸਿਕੰਦਰ ਦੀ ਕੱਟੀ ਆ ਗਈ ਗਰੀ।
ਸਿਕੰਦਰ ਦੀ। ਹਾਂਜੀ।
ਇੱਥੋਂ ਕਰਾ ਦੀ ਚੈੱਕ ਓਏ, ਮਜ਼ਬੂਤ ਬਾਹਲੀ ਆ ਨਾ, ਮਜ਼ਬੂਤ ਫੁੱਲ ਆ ਗਈ ਸਟਰਕਚਰ ਦੀ।
ਹਾਂ, ਕੱਟੀ ਪੂਰੇ।
ਲੈ ਤੋਰ ਦੇ ਨਹੀਂ ਖੋਲ ਕੇ ਬਾਈ। ਕਦੋਂ ਸੂਈ ਆ ਇਹ?
ਇਹ ਅੱਜ ਦਾ ਤੀਜਾ ਦਿਨ ਹੈ ਜੀ, ਪਰਸੋਂ ਸ਼ਾਮ ਨੂੰ ਸੂਈ ਤੀ।
ਠੀਕ ਆ ਗੱਲ। ਪਰਸੋਂ ਸ਼ਾਮ ਦੀ ਸੂਈ ਹੋਈ, ਅੱਜ ਸੂਈ ਨੂੰ ਕਹਿ ਲਈਏ ਵੀ ਤੀਸਰਾ ਦਿਨ ਹੋ ਗਿਆ।
ਹਾਂ, ਤੀਜਾ ਦਿਨ ਹੈ।
ਠੀਕ ਆ ਗੱਲ। ਕਿੰਨੀ ਕੁ ਬੌਲੀ ਹੋਊ ਆਈਡੀਆ ਜੇ ਇੱਕ?
ਬੌਲੀ ਹੈਗੀ ਆ ਜੀ ਹੁਣ 6 ਕਿਲੋ 7 ਕਿਲੋ ਵਾਂਗੂ ਹੈਗੀ ਆ ਵੀ ਜਾਣੀ।
7-8 ਕਿਲੋ ਦੇ ਲਗਭਗ।
ਹਾਂ ਹਾਂਜੀ ਹਾਂ।
ਠੀਕ ਹੈ ਗੱਲ। ਆ 7-8 ਕਿਲੋ ਦੇ ਲਗਭਗ ਇਹਦੇ ਕੋਲੇ ਬੌਲਾ ਤਿਆਰ ਹੈ। ਤੇ ਥੱਲੇ ਦੀ ਆ ਗਈ ਬਿਲਕੁਲ ਸਾਫ਼ ਥਣ। ਮੈਂ ਤੁਹਾਨੂੰ ਇਹ ਕਹੂੰਗਾ ਵੀ ਦੂਰਾ ਲੱਗਿਆ ਝੋਟੀ ਨੂੰ। ਚਵਾਈ ਦੀ ਕਿਵੇਂ ਆ ਬਾਈ?
ਚੁਆਈ ਦੀ ਜਮਾ ਪੋਲੀ ਆ ਬਾਈ, ਜਮਾ ਪੋਲੀ, ਰੂੰ ਵਰਗੀ ਧਾਰ ਆ।
ਪੋਲੀ ਜਮਾ, ਚਵਾਈ ਦੀ ਪੋਲੀ। ਤੇ ਇੱਕ ਖਾਸ ਗੱਲ ਤੁਹਾਨੂੰ ਹੋਰ ਦੱਸ ਦੂੰਗਾ, ਸੁਭਾਅ ਦੀ ਆ ਗਈ ਬਾਹਲੀ ਠੰਡੀ ਸੀ। ਐਂ ਦੀ ਲਾ ਲਾ ਬਾਈ, ਐਂ ਦੀ ਲਾ ਲਾ, ਉੱਤੋਂ ਦੀ ਘੁਮਾ ਲਿਆ ਉਧਰ ਦੀ, ਲੰਬੀ ਜੀ ਤੋਰ ਦੇ ਮਾੜੀ ਜੀ। ਸੁਭਾਅ ਦੀ ਬਿਲਕੁਲ ਠੰਡੀ ਸੀਲ, ਥਣ ਮੰਨ ਲਓ ਦੂਰਾ ਲੱਗਿਆ। ਤੇ ਚਵਾਈ ਵਾਲੇ ਮਾਮਲੇ 'ਚ ਨਾ ਬਾਈ ਕਹਿੰਦਾ ਬਿਲਕੁਲ ਪੋਲੀ। ਤੇ ਪਲੱਸ ਪੁਆਇੰਟ ਬਾਈ ਇਹਦਾ ਇਹ ਰਹੂਗਾ ਵੀ ਕੱਟੀ ਨਾਲ ਚੰਗੇ ਸੀਮਨ ਦੀ ਆ ਗਈ ਹੈ ਨਾ।
ਕੱਟੀ ਤਾਂ ਬਾਹਲੀ ਸਿਰਾ ਕੱਟੀ ਆ ਬਾਈ, ਕੋਹਿਨੂਰ ਉਹਦੀ ਐ ਸਿਕੰਦਰ ਦੀ।
ਹਾਂ, ਕੱਟੀ ਟੌਪ ਦੇ ਸੀਮਨ ਦੀ ਆ ਗਈ। ਤੇ ਝੋਟੀ ਦਾ ਕੱਦ ਆਪਦਾ ਵੀ ਫੁੱਲ ਵੱਡਾ, ਤੇ ਬਾਕੀ ਚਵਾਈ 'ਚ ਠੰਡੀ ਰਹਿੰਦੀ ਆ ਜਮਾ, ਗਰਮ ਗੁਰਮ ਤਾਂ ਨਹੀਂ ਕਿਸੇ ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ?
ਜਮਾ ਠੰਡੀ ਬਾਈ, ਜਮਾ ਐਨ ਲਾਸਟ ਤੱਕ ਜਿੰਨਾ ਟਾਈਮ। ਪਹਿਲਾਂ ਇਹਨੇ 11 ਕਿਲੋ ਦੁੱਧ ਦਿੱਤਾ ਜੀ।
ਪਹਿਲਾਂ ਨੇ ਜਮਾ ਜੈਨੂਅਨ ਕਹਿ ਲਈਏ।
ਹਾਂਜੀ ਹਾਂ ਹਾਂ, ਜਮਾ ਹਾਂ, ਕੰਡੇ ਦਾ
ਠੀਕ ਆ ਗੱਲ। ਬੰਦੇ ਬਾਈ। ਪਹਿਲਾਂ ਨੇ ਬਾਈ ਕਹਿੰਦਾ ਜਮਾ ਜੈਨੂਅਨ ਆ, 11 ਕਿਲੋ ਦੁੱਧ ਦਿੱਤਾ।
11 ਕਿਲੋ ਕੰਡੇ ਦਾ।
ਤੇ ਸੁਭਾਅ ਬਾਕੀ ਤੁਸੀਂ ਦੇਖੀ ਜਾਂਦੇ ਵੀ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਥਣ ਲੇਵੇ ਦੀ ਬਿਲਕੁਲ ਸਾਫ਼, ਉੱਤੋਂ ਸਟ੍ਰੇਟ, ਕੱਦ ਵੀ ਚੰਗਾ, ਤੇ ਕਹੂੰਗਾ ਲੰਬਾਈ ਵੀ ਬਾਈ ਫੁੱਲ ਆ ਗਈ ਝੋਟੀ ਦੀ ਨਾ।
ਫੁੱਲ ਲੰਬਾਈ ਆ ਵੀਰੇ, ਵਧੀਆ।
ਆ ਤੇ ਥੱਲੋਂ ਲੇਵਾ ਸੋਹਣਾ ਬਣਾਊਗੀ, ਕਿਉਂਕਿ ਹੁਣ ਬੋਲੇ ਚੋਂ ਖਾਲੀ ਹੋ ਕੇ ਜਿਵੇਂ ਜਿਵੇਂ ਦੁੱਧ ਤੇ ਚੱਲੂਗੀ ਉਵੇਂ ਉਵੇਂ ਕਹਿ ਲਈਏ ਵੀ ਆਰਡਰ ਤਿਆਰ ਕਰਦੀ ਜਾਊਗੀ ਹਨਾ, ਜਿੱਦਾਂ ਜਿੱਦਾਂ ਕਹਿ ਲਈਏ ਦੁੱਧ ਤੇ ਚੱਲੂਗੀ।
ਹਾਂ ਹਾਂਜੀ ਹਾਂ।
ਇੱਥੋਂ ਮਾਰਦੀ ਗਰੀ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ, ਇੱਥੋਂ ਦਿਖਾ ਦੀ। ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਥਣ ਦੂਰਾ ਲੱਗਿਆ। ਤੇ ਇਸ ਵਾਰੀ ਕਿੰਨਾ ਕੁ ਦੁੱਧ ਦੇ ਸਕਦੀ ਆ?
ਬਈ 14 ਕਿਲੋ ਤਾਂ ਕੱਢੂਗੀ ਜਮਾ।
13-14 ਕਿਲੋ ਨਾ।
ਹਾਂ ਹਾਂ ਹਾਂ, 14 ਕਿਲੋ ਤਾਂ ਕੱਢੂਗੀ।
ਠੀਕ ਆ। ਕਿੰਨੇ ਪੈਸੇ ਜਮੀ ਜਾਇਜ਼ ਫਿਕਸ ਵੇਚਣ ਵਾਲੇ?
ਜਮਾ ਫਿਕਸ ਰੇਟ ਹੀ ਹੈ ਜੀ, 1.20 ਦੀ ਦੇਣੀ ਆ।
1.20 ਦੀ ਹਾਂ ਨਾ ਹੀ ਆ, ਉਹ ਚ ਛੋਟ ਛੱਪਾ ਜਿਹਾ ਕਰ ਦਾਂਗੇ।
ਹਾਂ ਨਾ ਹੀ ਆ। ਚਲੋ ਉਹ ਮਾੜਾ ਮੋਟਾ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਗੱਲ। ਹਾਂ, 1,20,000 ਚ ਨਾ ਬਾਈ ਕਹਿੰਦਾ ਛੋਟ ਛੱਪਾ ਮਾਨਤਾਨ ਕਰ ਦਾਂਗੇ। ਇਹ ਮੰਨ ਲਓ ਵੀ ਚੰਗੀ ਕੁਆਲਿਟੀ ਦੀ ਨਾਲ ਕੱਟੀ ਆ ਗਈ। ਤੇ ਹੁਣ ਮਾਰਦੀ ਗਰੀ ਨੀਲੀ ਰਾਵੀ ਕੱਟੀ ਦੇ ਕੈਮਰਾ ਓਏ।
ਇਹ ਇੱਥੋਂ ਮਾਰਦੀ ਫੇਸ ਤੇ ਕੈਮਰਾ, ਇੱਥੋਂ ਕਰਾ ਦੇ ਚੈੱਕ। ਪਿਓਰ ਨੀਲੀ ਚ ਆ ਗਈ ਹੈ ਨਾ?
ਪਿਓਰ ਨੀਲੀ ਚ ਆ ਗਈ ਵੀਰੇ, ਮੀਣੀ ਆ, ਸਿੰਘ ਹਿਲਦੇ ਨੇ ਦੋਨੇ।
ਆ ਤੋੜ ਦੋ ਜੀ ਮਾੜਾ ਜਿਹਾ, ਸਿੰਘ ਹਲਦੇ ਦੋਨੇ। ਆ ਖਾਸ ਗੱਲ ਇਹਦੀ ਇਹ ਆ, ਨੀਲੀ ਰਾਵੀ ਤਾਂ ਹੈ ਹੀ ਹੈ, ਨਾਲ ਮੀਣੀ ਵੀ ਹੈ।
ਹਾਂ, ਦੋਨੇ ਸਿੰਘ ਹਿਲਦੇ।
ਆ ਦੋ ਗੁਣ ਚੱਕੀ ਫਿਰਦੀ ਆ।
ਮੀਣੀ ਵੀ ਹੈ।
ਆ ਲੈ ਚੱਲ ਬਈ ਇੱਧਰਲੇ ਬੰਨੇ, ਚਾਰੇ ਪੈਰ ਚਿੱਟੇ, ਅੱਖਾਂ ਤੇ ਕਹੂੰਗਾ ਮੁੱਛ ਬੱਗੀ ਆ ਗਈ ਹੈ ਨਾ?
ਹਾਂ, ਬੱਗੀ ਮੁੱਛ ਚ ਆ ਗਈ।
ਤੇ ਥਣ ਸਿੰਗਲ ਚਾਰ ਹੀ ਨੇ। ਕਿੰਨੀ ਕੁ ਉਮਰ ਹੋਊਗੀ ਇਹਦੀ?
ਹਾਂ, ਚਾਰ ਨੇ ਵੀਰੇ। ਉਮਰ ਤਾਂ ਇਹਦੀ ਹੋਊਗੀ ਮੇਰਾ ਖਿਆਲ ਆ ਸਾਲ ਕੁ ਦੇ ਕਰੀਬ ਹੋਊਗੀ, ਘੱਟੇ ਸੋ।
ਠੀਕ ਹੈ। ਆ ਸਾਲ ਤੋਂ ਬਾਈ ਕਹਿੰਦਾ ਸਾਲ ਦੇ ਅੰਦਰ ਹੀ ਆ ਉਮਰ, ਉਹ ਤੁਸੀਂ ਆਈਡੀਆ ਲਾ ਲਓ। ਪਰ ਜਿੰਨੀ ਕੁ ਮਾਰਕਿੰਗ ਹੈ ਨਾ, ਮਾਰਕਿੰਗ ਜਿੰਨੀ ਕੁ ਹੈਗੀ ਆ ਪ੍ਰੋਪਰ ਆ। ਇੱਥੋਂ ਕਰੀ ਫੇਸ ਤੇ ਮਾਰਦੀ ਕੈਮਰਾ, ਕਰੀ ਬਾਈ ਸਾਈਡ ਤੇ, ਇਹ ਇੱਥੋਂ ਕਰਾ ਦੀ ਚੈੱਕ। ਸਿੰਗ ਕੇਰਾਂ ਹੋਰ ਦਿਖਾ ਦੇ ਇਹਦੇ, ਦੋਨੇ ਸਿੰਗ ਹੀ ਹਲਦੇ ਆ, ਉਹ ਚੀਜ਼ ਨਹੀਂ ਹੈਗੀ ਵੀ ਕੱਲਾ ਹੱਲੂ ਆ ਵੀ ਹੱਲੂ ਆ ਵੀ। ਮੀਣੀ ਨੀਲੀ ਰਾਵੀ ਦਿਖਾਤੀ ਤੁਹਾਨੂੰ। ਇਹਦਾ ਕੀ ਰੇਟ ਰਹੂਗਾ ਫਿਕਸ ਜਿਹਾ ਇਹਦਾ ਵੀ?
ਇਹਦਾ ਜੀ ਲੈਣ ਦੇਣ ਬਸ 28,000 ਦੀ ਜਮਾਂ ਦੇਵਾਂਗੇ।
ਲੈਣ ਦੇਣ ਜਿਹੜਾ ਕੰਮ ਆ। 28 ਦੀ, 28,000 ਦੀ ਇਹ ਕੱਟੀ ਦੇਵਾਂਗੇ ਬਾਈ ਕਹਿੰਦਾ, 1 ਲੱਖ ਤੇ ਇੱਕ ਵੀਹ ਦੀ ਆ ਝੋਟੀ ਦੇਵਾਂਗੇ।
28 ਦੀ 20,000। ਹਾਂਜੀ
ਜੇ ਕਿਸੇ ਸੱਜਣ ਨੇ ਜੋੜਾ ਲੈ ਜਾਣਾ, ਜੋੜੇ 'ਚੋਂ ਥੋੜਾ ਬਹੁਤਾ ਕੰਸੈਸ਼ਨ ਹੋ ਜਾਊਗਾ। ਪਿੰਡ ਬਾਈ ਦਾ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ।
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਉਂਦੀ ਹੈ ਜਾਂ ਕੱਟੀ ਪਸੰਦ ਆਉਂਦੀ ਹੈ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।